ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਸ਼ਾਹੀ ਇਮਾਮ ਲੁਧਿਆਣਾ ਵੱਲੋਂ ਕੀਤੀ ਗਈ ਇੱਕ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਮਸ਼ਹੂਰ ਅਦਾਕਾਰ ਅਤੇ ਉਹਨਾਂ ਦੀ ਟੀਮ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਜਾਮਾ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ, ਜਿਸ ਦੌਰਾਨ ਉਹਨਾਂ ਵੱਲੋਂ ਬੇਅਦਬੀ ਦੀ ਸਾਰੀ ਹੱਦਾਂ ਪਾਰ ਕੀਤੀਆਂ ਗਈਆਂ ਸਨ। ਤਾਂ ਉਸ ਨੂੰ ਲੈ ਕੇ ਸ਼ਾਹੀ ਇਮਾਮ ਲੁਧਿਆਣਾ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਐਕਟਰ, ਪ੍ਰੋਡਿਊਸਰ ਅਤੇ ਬਾਕੀ ਟੀਮ ਤੇ ਬੇਅਦਬੀ ਦਾ ਮਾਮਲਾ ਦਰਜ ਕਰ ਗ੍ਰਿਫਤਾਰੀ ਕੀਤੀ ਜਾਵੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਇਹ ਜਿਹੜੀ ਪ੍ਰੈਸ ਮਿਲਣੀ ਹੈ, ਇਹਦੀ ਵਜ੍ਹਾ ਇਹ ਹੈ ਕਿ ਇੱਕ ਮਸ਼ਹੂਰ ਅਦਾਕਾਰਾ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਉਣਾ ਹੈ, ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਮਸਜਿਦ ਹੈ, ਮਸਜਿਦ ਸਦਨਾ, ਜਿਹੜੀ ਕਿ ਭਾਈ ਸਦਨਾ ਜੀ ਦੇ ਨਾਂ ਤੋਂ ਮਸਜਿਦ ਮਸ਼ਹੂਰ ਹੈ। ਔਰ ਮੈਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ, ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ, ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਿਕਾਰ ਹੈ ਸ਼ੁਰੂ ਤੋਂ। ਔਰ ਐਡੇ ਵੱਡੇ ਸੰਤ ਮਹਾਪੁਰਸ਼ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਹੈ ਉਹ ਸੁਸ਼ੋਭਿਤ ਹੈ। ਤੇ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ, ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ, ਇਹਨਾਂ ਨੇ ਬੀਤੇ ਅੱਜ ਤੋਂ 10-15 ਦਿਨ ਪਹਿਲਾਂ ਪੁਰਾਤੱਤਵ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ, ਅੰਦਰ ਹੀ ਖਾਣਾ ਪੀਣਾ ਕੀਤਾ ਗਿਆ। ਇਹਨਾਂ ਦੀ ਸਾਰੀ ਟੀਮ ਨੇ ਮਸਜਿਦ ਦੇ ਜਿਹੜੇ ਅਸਲ ਰੰਗ ਰੂਪ ਹੈ ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ, ਉਹਦੀ ਸ਼ਖਸੀਅਤ ਨੂੰ ਮਜਰੂਹ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ, ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਇਸ ਲਈ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ, ਉਹਨਾਂ ਨੂੰ ਵੀ ਅੱਜ ਬੇਨਤੀ ਕੀਤੀ ਹੈ। ਸਾਡੇ ਨਾਲ ਇਸ ਵੇਲੇ ਰਮੇਸ਼ ਕੁਮਾਰ ਜੀ ਤੇ ਸਰਹਿੰਦ ਤੋਂ ਸੈਫ ਅਲੀ ਜੀ ਜਿਹੜੇ ਉੱਥੇ ਦੇ ਪ੍ਰਧਾਨ ਨੇ, ਉਹ ਮੌਜੂਦ ਨੇ। ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ, ਫੌਰੀ ਤੌਰ ਤੇ ਮੁਕੱਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਰ, ਸੈਟਅਪ ਬਹੁਤ ਵੱਡਾ ਹੁੰਦਾ ਹੈ।
ਜੀ।
ਜਦੋਂ ਉਹ ਲਾ ਰਹੇ ਸੀ, ਉਦੋਂ ਨਹੀਂ ਕਿਸੇ ਨੇ ਰੋਕਿਆ ਟੋਕਿਆ ਜਾਂ ਕੋਈ?
ਨਹੀਂ, ਐਦਾਂ ਹੈ ਕਿ ਸ਼ੂਟਿੰਗ ਜਿਹੜੀ ਹੈ ਰਾਤ ਦੇ ਸਮੇਂ ਕੀਤੀ ਗਈ ਔਰ ਮਸਜਿਦ ਜਿਹੜੀ ਹੈ ਪੁਰਾਤੱਤਵ ਵਿਭਾਗ ਦੇ ਅਧੀਨ ਹੈ। ਤੇ ਮੈਨੂੰ ਹੈਰਤ ਦੀ ਗੱਲ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਸੀ, ਜਦ ਕਿ ਬੋਰਡ ਵੀ ਜਗ੍ਹਾ ਜਗ੍ਹਾ ਲੱਗੇ ਹੁੰਦੇ ਆ ਕਿ ਇਹ ਇਮਾਰਤਾਂ ਦੇ ਵਿੱਚ ਨਾ ਤੁਸੀਂ ਕੋਈ ਫਾਲਤੂ ਕੰਮ ਕਰ ਸਕਦੇ ਹੋ, ਨਾ ਖੇਡ ਸਕਦੇ ਹੋ, ਨਾ ਇਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਹੋ। ਤੇ ਇਸ ਲਈ ਜਦੋਂ ਉੱਥੇ ਹੋ ਰਹੀ ਸੀ ਸ਼ੂਟਿੰਗ, ਉਥੋਂ ਸਾਡੇ ਰਮੇਸ਼ ਕੁਮਾਰ ਜੀ ਵੀ ਉੱਥੇ ਗਏ, ਉਹਨਾਂ ਨੂੰ ਇਹਨਾਂ ਨੇ ਇਤਰਾਜ਼ ਵੀ ਦਰਜ ਕਰਾਇਆ, ਸੈਫ ਸਾਹਿਬ ਵੀ ਸੀਗੇ, ਤੇ ਲੇਕਿਨ ਉਸ ਇਤਰਾਜ਼ ਨੂੰ ਉਹਨਾਂ ਨੇ ਨਜ਼ਰਅੰਦਾਜ਼ ਕਰ ਦਿੱਤਾ। ਇਹਨਾਂ ਜਿਹੜੇ ਵੀ ਲੋਕ ਫਿਲਮ ਨੂੰ ਬਣਾ ਰਹੇ ਨੇ ਜਾਂ ਜੋ ਫਿਲਮ ਨੂੰ ਲੀਡ ਕਰ ਰਹੀ ਹੈ, ਉਹਨਾਂ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਲੇਕਿਨ ਅਸੀਂ ਤਾਂ ਚਾਹੁੰਦੇ ਹਾਂ ਕਿ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਆਏ ਦਿਨ ਜਿਹੜੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਹੋ ਰਿਹਾ। ਅਗਰ ਐਸੇ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਏਗੀ ਤੇ ਫਿਰ ਇਹਦਾ ਮਤਲਬ ਹੈ ਕਿ ਹਰੇਕ ਨੂੰ ਅਸੀਂ ਛੂਟ ਦੇ ਰਹੇ ਹਾਂ ਕਿ ਜਿਹਦੇ ਮਰਜ਼ੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਕਰ ਲਿੱਤਾ ਜਾਏ। ਇਸ ਲਈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਬੇਨਤੀ ਹੈ ਕਿ ਫੌਰੀ ਤੌਰ ਦੇ ਉੱਤੇ FIR ਦਰਜ ਕਰਕੇ ਐਕਟਰੈਸ ਨੂੰ ਵੀ, ਪ੍ਰੋਡਿਊਸਰ ਨੂੰ ਵੀ, ਟੀਮ ਦੇ ਜਿੰਨੇ ਜ਼ਿੰਮੇਦਾਰ ਮੈਂਬਰ ਨੇ, ਉਦੋਂ ਦੀ ਵੀਡੀਓਜ਼ ਚੈੱਕ ਕਰਕੇ ਉਹਨਾਂ ਨੂੰ ਦੇ ਦਿੱਤਾ ਗਿਆ ਸਭ ਕੁਝ, ਉਸ ਦੇ ਆਧਾਰ ਦੇ ਉੱਤੇ ਗ੍ਰਿਫਤਾਰੀਆਂ ਜਿਹੜੀਆਂ ਫੌਰੀ ਤੌਰ ਤੇ ਕੀਤੀਆਂ ਜਾਣ।
ਅੱਛਾ ਸਰ, ਕੁਝ ਪਰਮਿਸ਼ਨਾਂ ਦਾ ਵੀ ਜ਼ਿਕਰ ਹੁੰਦਾ
ਕਿੰਨੇ ਕੁ ਦੇ
ਪਹਿਲਾਂ ਕੋਈ ਪਰਮਿਸ਼ਨਾਂ ਲਈਆਂ ਗਈਆਂ ਸੀਗੀਆਂ, ਕੋਈ ਪਰਮਿਸ਼ਨਾਂ ਫਿਲਮ ਦੇ ਜਿਹੜੇ ਡਾਇਰੈਕਟਰ ਸੀਗੇ?
ਜਿਵੇਂ?
ਇਹਦੇ ਬਾਰੇ ਤਾਂ ਜਿਹੜਾ ਵੀ ਆਈਓ ਹੋਏਗਾ ਉਹੀ ਦੱਸੇਗਾ, ਲੇਕਿਨ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ, ਅਸੀਂ ਉਹਨਾਂ ਦੇ ਬਾਰੇ ਵੀ ਪੁਲਿਸ ਨੂੰ ਲਿਖ ਕੇ ਦਿੱਤਾ ਹੈ ਕਿ ਵਿਭਾਗ ਦੇ ਉਹ ਅਫਸਰ ਜਿਨ੍ਹਾਂ ਨੇ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਪਰਮਿਸ਼ਨ ਦਿੱਤੀ, ਜਦਕਿ ਸ਼ੂਟਿੰਗ ਤਾਂ ਆਮ ਖਾਸ ਬਾਗ 'ਚ ਵੀ ਹੋ ਸਕਦੀ ਹੈ, ਸ਼ੂਟਿੰਗ ਤਾਂ ਹੋਰ ਬਹੁਤ ਸਾਰੇ ਐਸੇ ਮਹਿਲ ਨੇ ਜਿੱਥੇ ਸ਼ੂਟਿੰਗ ਕਰਨ ਦੀ ਇਜਾਜ਼ਤ ਹੈਗੀ ਹੈ, ਪੁਰਾਤੱਤਵ ਵਿਭਾਗ ਦੀਆਂ ਬਹੁਤ ਸਾਰੀਆਂ ਬਿਲਡਿੰਗਾਂ। ਹੁਣ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਆਪਾਂ ਕਿਸੇ ਮਸਜਿਦ 'ਚ, ਗੁਰਦੁਆਰਾ ਸਾਹਿਬ 'ਚ ਜਾਂ ਕਿਸੇ ਧਰਮ ਸਥਾਨ 'ਚ ਸ਼ੂਟਿੰਗ ਕਰਨ ਦੀ ਇਜਾਜ਼ਤ ਦੇ ਦਈਏ ਔਰ ਉਹ ਫਿਰ ਉਹਨੂੰ ਆਪਣੇ ਹਿਸਾਬ ਦੇ ਨਾਲ, ਜਾਂ ਤਾਂ ਇਹ ਸ਼ੂਟਿੰਗ ਹੋ ਰਹੀ ਹੁੰਦੀ ਕਿ ਵੀ ਮਸਜਿਦ 'ਚ ਨਮਾਜ਼ ਹੋ ਰਹੀ ਹੈ, ਠੀਕ ਹੈ, ਨਹੀਂ ਜਾਂ ਤਾਂ ਕੋਈ ਧਰਮ ਨੂੰ ਲੈ ਕੇ ਕੋਈ ਆਈਡੀਅਲ ਪੇਸ਼ ਕੀਤਾ ਜਾ ਰਿਹਾ ਹੋਵੇ। ਹੁਣ ਇਹ ਕਿ ਮਸਜਿਦਾਂ ਦੇ ਵਿੱਚ ਫਿਲਮਾਂ ਦੀ ਸ਼ੂਟਿੰਗ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਹੋਰ ਕਿਸੇ ਧਰਮ ਸਥਾਨ 'ਚ ਦਿੱਤੀ ਜਾਵੇ, ਤੇ ਫਿਰ ਇਹ ਤਾਂ ਬਹੁਤ ਬੁਰੀ ਬਾਤ ਹੈ। ਅਗਰ ਉਹਨਾਂ ਨੂੰ ਐਸਾ ਕੁਝ ਕਰਨਾ ਹੈ ਤੇ ਉਹਦੇ ਲਈ ਆਪਣਾ ਸੈੱਟ ਤਿਆਰ ਕਰਨ, ਆਪਣੇ ਪੈਸੇ ਖਰਚਣ ਉਹਦੇ ਤੇ, ਅਸੀਂ ਤਾਂ ਕੋਈ ਇਤਰਾਜ਼ ਨਹੀਂ ਕਰਦੇ ਪਏ ਉਹਨਾਂ ਨੂੰ।
ਅੱਛਾ ਸਰ, ਜਿਹੜੇ ਉੱਥੇ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਉਸ ਸਮੇਂ?
ਪ੍ਰਬੰਧਕਾਂ ਦੇ ਉੱਤੇ ਵੀ ਮੁਕੱਦਮਾ ਦਰਜ ਕਰਨ ਲਈ ਅਸੀਂ ਨਾਲ ਕਿਹਾ, ਅਸੀਂ ਅਫਸਰਾਂ ਨੂੰ ਵੀ ਕਿਹਾ, ਜਿਹੜੇ ਅਫਸਰ ਪੁਰਾਤੱਤਵ ਵਿਭਾਗ ਦੇ ਜਿਨ੍ਹਾਂ ਦੇ ਅਧੀਨ ਉਹ ਮਸਜਿਦ ਹੈ, ਉਹਨਾਂ ਦੇ ਖਿਲਾਫ ਵੀ ਢੁਕਵੀਂ ਕਾਰਵਾਈ ਜਿਹੜੀ ਹੈ। ਜਿਹੜੀ ਧਰਮ ਨੂੰ ਠੇਸ ਪਹੁੰਚਾਉਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ, ਗੱਲ ਇਹ ਹੈ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ। ਤੇ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਠੇਸ ਪਹੁੰਚਾਉਣ ਦੀ ਇਜਾਜ਼ਤ ਦੇ ਰਿਹਾ, ਉਹਨੂੰ ਇਸ ਕੰਮ ਲਈ ਥੋੜੀ ਪੁਰਾਤੱਤਵ ਵਿਭਾਗ 'ਚ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਲ ਹੀ ਦੂਸਰਿਆਂ ਨੂੰ ਦੱਸਣ ਲੱਗ ਪਏ ਵੀ ਮਸਜਿਦ 'ਚ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਸਰ, ਇਹ ਪਤਾ ਲੱਗਾ ਕਿੰਨੀ ਦੇਰ ਤੱਕ ਜਿਹੜੀ ਸ਼ੂਟਿੰਗ ਚੱਲੀ ਹੈ, ਕੀ ਟਾਈਮ ਸੀ?
ਹਾਂ, ਟਾਈਮ ਹੀ ਮੇਰੇ ਕੋਲ 12
ਤਕਰੀਬਨ ਜੀ 9:30 ਵਜੇ ਸ਼ੂਟਿੰਗ ਦਿਨ 12 ਤਰੀਕ ਸੀਗੀ।
ਨਹੀਂ, ਦਿਨ ਕਿਹੜਾ ਸੀਗਾ? 12 ਤਰੀਕ ਵਾਲੇ ਦਿਨ ਜਿਹੜੀ ਹੈ
12 ਰੀਸੈਂਟਲੀ
ਹਾਂਜੀ, 12/11/2025।
4-5 ਘੰਟੇ ਦੇ ਲਈ। ਹਾਂ ਜੀ, 2025 ਦੀ ਆਈ ਦੀ, ਇੱਕੋ ਹੀ ਦਿਨ, ਇੱਕੋ ਦਿਨ ਦੀ ਸ਼ਾਮ ਦੀ ਗੱਲ ਹੈ।
ਇਹ ਕਿੰਨੇ ਕੁ ਦਿਨ ਚੱਲੀ? ਇੱਕ ਦਿਨ ਚੱਲੀ ਜਾਂ ਅੱਧਾ ਘੰਟਾ ਚੱਲੀ?
ਅੱਛਾ ਸਰ, ਹੁਣ ਕੀ ਅੱਗੇ ਤੁਹਾਡੀ ਪਲਾਨਿੰਗ, ਕਿਉਂਕਿ ਤੁਸੀਂ
ਹਾਂ, ਇੱਕੋ ਦਿਨ। ਅੱਗੇ ਕੀ ਹੈ ਜੀ, ਅਸੀਂ ਕਹਿ ਦਿੱਤਾ ਹੈ ਕਿ ਮੁਕੱਦਮਾ ਦਰਜ ਕੀਤਾ ਜਾਵੇ, ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ। ਅਗਰ ਨਹੀਂ ਹੁੰਦੀ, ਫਿਰ ਅਗਲੀ ਪਲੈਨਿੰਗ ਫਿਰ ਦੱਸਾਂਗੇ, ਨਹੀਂ ਹੁੰਦੀ ਤੇ ਫਿਰ ਇਨਸ਼ਾਅੱਲਾ।
ਟਾਈਮ ਬਾਉਂਡ ਕੀਤਾ ਗਿਆ ਤੁਹਾਡੇ ਵੱਲੋਂ ਵੀ ਕਿ
ਟਾਈਮ ਬੌਂਡ ਨਹੀਂ, ਇਹ ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਕਿ ਪੁਲਿਸ ਜਿਹੜੀ ਹੈ ਉਹ ਬਣਦੀ ਕਾਰਵਾਈ ਕਰੇਗੀ, ਕਿਉਂਕਿ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਹੈ। ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ ਕਿ ਜਿਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਵੇ। ਇਸ ਲਈ ਇਸ ਦੇ ਉੱਤੇ ਫੌਰੀ ਤੌਰ ਤੇ ਮੈਂ ਸਮਝਦਾ ਹਾਂ ਕਿ ਜਲਦੀ ਕਾਰਵਾਈ ਹੋਏਗੀ ਔਰ ਇਹਦੇ ਤੇ
ਇਮਾਮ ਸਾਹਿਬ, ਕਿਹੜੀ ਫਿਲਮ ਕਿਹੜੀ ਹੈਗੀ ਹੈ ਤੇ ਕਿਉਂਕਿ ਹੁਣੇ ਨਿੱਕਾ ਜਿਹਾ
ਜਿੱਥੇ ਤੱਕ ਮੈਨੂੰ ਹੁਣ ਤੱਕ ਪਤਾ ਲੱਗਿਆ ਕਿ ਉਹ ਪਿੱਟ ਸਿਆਪਾ ਸੈਸ਼ਨ 2 ਹੈ ਕੋਈ, ਤੇ ਇਸ ਲਈ ਉਹਦੇ ਮੁਤਾਲਿਕ ਜਿਹੜੀ ਹੈ ਸ਼ੂਟਿੰਗ ਉੱਥੇ ਕੀਤੀ ਗਈ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਜਾਣਬੁੱਝ ਕੇ ਫਿਲਮ ਨੂੰ ਕੰਟਰੋਵਰਸੀ ਪੈਦਾ ਕਰ ਰਿਹਾ ਕਿ
ਨਹੀਂ, ਮੈਨੂੰ ਇਦਾਂ, ਅਸੀਂ ਦੇਖੋ, ਅਸੀਂ ਇਸ ਲਾਈਨ ਦੇ ਲੋਕ ਨਹੀਂ ਹੈ। ਸਾਡਾ ਮਕਸਦ ਸਿਰਫ ਇੰਨਾ ਹੈ ਕਿ ਧਰਮ ਦੀ ਆਸਥਾ ਨੂੰ ਠੇਸ ਨਾ ਪਹੁੰਚਾਈ ਜਾਏ। ਧਰਮ ਕੋਈ ਵੀ ਹੋਵੇ, ਸਾਰੇ ਸਤਿਕਾਰਯੋਗ ਨੇ। ਔਰ ਪੰਜਾਬ 'ਚ ਤਾਂ ਪਿਛਲੇ 10-15 ਸਾਲਾਂ ਤੋਂ ਤੁਹਾਨੂੰ ਪਤਾ ਟ੍ਰੈਂਡ ਹੀ ਚੱਲ ਪਿਆ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਆਸਥਾ ਦੇ ਨਾਲ ਖਿਲਵਾੜ ਕਰਦੇ ਆ ਔਰ ਉਸ ਤੋਂ ਬਾਅਦ ਫਿਰ ਉਹ ਗੱਲ ਆਈ ਗਈ ਹੋ ਜਾਂਦੀ ਹੈ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਕਿਉਂਕਿ ਫਿਲਮ ਬਣਾਉਣ ਵਾਲੇ ਜਾਂ ਫਿਲਮ 'ਚ ਰੋਲ ਅਦਾ ਕਰਨ ਵਾਲੇ ਸਾਰੇ ਪੜ੍ਹੇ ਲਿਖੇ ਲੋਕ ਨੇ, ਸੂਝਵਾਨ ਲੋਕ ਨੇ। ਅਗਰ ਪੜ੍ਹੇ ਲਿਖੇ ਔਰ ਸੂਝਵਾਨ ਲੋਕ ਹੀ ਆਪ ਕਿਸੇ ਧਰਮ ਦੀ ਬੇਅਦਬੀ ਕਰਨਗੇ ਤੇ ਫਿਰ ਇਹ ਖਤਰਨਾਕ ਹੈ ਕਿਸੇ ਆਮ ਅਨਪੜ੍ਹ ਨਾਲੋਂ। ਇਸ ਲਈ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਜਿਹੜੀ ਹੈ ਬਹੁਤ ਜ਼ਰੂਰੀ
ਸਿਰਫ FIR ਦੀ ਮੰਗ ਕੀਤੀ ਗਈ ਹੈ, ਜਿਹੜੇ ਸ਼ੂਟਿੰਗ ਹੋਈ ਆ ਉਹ ਵੀ ਤੁਸੀਂ ਚਾਹੁੰਦੇ ਹੋ ਵੀ ਉਹ ਪੋਰਸ਼ਨ ਵੀ ਪੂਰਾ ਕੱਟਿਆ ਜਾਵੇ?
ਹੈ। ਦੇਖੋ, ਕੱਟਣ ਪਹਿਲੀ ਗੱਲ ਤਾਂ ਇਹ ਨਾ ਕਿ ਮੁਕੱਦਮਾ ਦਰਜ ਹੋਵੇ, ਕਸੂਰਵਾਰ ਲੋਕ ਜੇਲ੍ਹ ਜਾਣ, ਉਹ ਬਾਅਦ ਦੀ ਗੱਲ ਹੈ ਕਿ ਕੱਟਿਆ ਜਾਏਗਾ ਕਿ ਨਹੀਂ ਕੱਟਿਆ ਜਾਏਗਾ। ਪਹਿਲਾਂ ਇੱਕ ਸਟੈਪ ਨੂੰ ਜਿਹੜਾ ਮੁਕੰਮਲ ਕਰ ਲਿਆ।
ਇਹ ਪਤਾ ਲੱਗਾ ਜਿਹੜਾ ਉਹ ਕਨਸੈਪਟ ਸੀਗਾ, ਉਹ ਫਿਲਮ ਦੇ ਨਾਲ ਜੁੜਿਆ ਹੋਇਆ ਸੀ ਜਾਂ ਉਹਦੇ ਅੰਦਰ ਮਸਜਿਦ ਦਾ ਕੋਈ ਸ਼ਾਟ ਲੈਣਾ ਸੀਗਾ?
ਨਹੀਂ, ਇਸ ਬਾਰੇ ਸਾਨੂੰ ਕੋਈ ਇਤਲਾ ਨਹੀਂ ਹੈ। ਮੇਰੀ ਗੱਲ ਸੁਣੋ, ਮਸਜਿਦ ਜਿਹੜੀ ਇਬਾਦਤ ਦੀ ਜਗ੍ਹਾ ਹੈ। ਕੋਈ ਵੀ ਮਸਜਿਦ ਹੋਵੇ ਜਾਂ ਧਰਮ ਸਥਾਨ ਹੋਵੇ, ਉੱਥੇ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਨਹੀਂ ਹੋ ਸਕਦੀ ਹੈ। ਤੇ ਇਸ ਲਈ ਅਸੀਂ ਇਸ ਚੱਕਰ 'ਚ ਤਾਂ ਨਹੀਂ ਪੈ ਰਹੇ ਜੀ ਕੀ ਫਿਲਮ ਦਾ ਕਨਸੈਪਟ ਹੈ, ਕੀ ਕਨਸੈਪਟ ਨਹੀਂ ਹੈ, ਕਿਉਂਕਿ ਅਸੀਂ ਤਾਂ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਹੀ ਨਹੀਂ। ਇਸਲਾਮ ਜਿਹੜਾ ਹੈ ਉਹ ਉਹਨੂੰ ਮਾਨਤਾ ਨਹੀਂ ਦਿੰਦਾ ਕੀ ਸਮਝ। ਤੇ ਸਾਡਾ ਮਕਸਦ ਤਾਂ ਸਿਰਫ ਇੰਨਾ ਹੈ ਕਿ ਮਸਜਿਦ ਦੀ ਪਵਿੱਤਰਤਾ ਜਿਹੜੀ ਭੰਗ ਕੀਤੀ ਗਈ ਹੈ, ਜਿਹੜੀ ਉੱਥੇ ਬੇਅਦਬੀ ਕੀਤੀ ਗਈ ਹੈ, ਉਹਦੇ ਮੁਤਾਲਿਕ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ।
ਸਰ, ਜਿੱਦਾਂ ਇਹਨਾਂ ਵੱਲੋਂ ਗਲਤੀ ਕੀਤੀ ਗਈ ਆ, ਹੋਰ ਕੋਈ ਨਾ ਇੱਦਾਂ ਦੀ ਕਰੇ, ਉਹਨਾਂ ਵਾਸਤੇ ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਇਹੀ ਕਹਿਣਾ ਚਾਹੁੰਦੇ, ਇਸ ਗਲਤੀ ਦੇ ਉੱਤੇ ਮੁਕੱਦਮੇ ਦੀ ਮੰਗ, ਗ੍ਰਿਫਤਾਰੀ ਦੀ ਮੰਗ ਇਸੇ ਲਈ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਦੁਬਾਰਾ ਕਿਸੇ ਹੋਰ ਧਰਮ ਦੇ ਨਾਲ ਵੀ ਇਦਾਂ ਨਾ ਕਰੇ। ਇਸੇ ਲਈ ਇਹ ਵੱਡਾ ਕਦਮ ਜਿਹੜਾ ਹੈ ਉਹ ਚੱਕਿਆ ਗਿਆ।
ਜਿਹੜੇ ਉਹ ਦੁਬਾਰਾ ਤੁਹਾਡੇ ਕੋਲ ਆਉਂਦੇ ਆ, ਜਿਵੇਂ ਕਿ ਉਹ ਕਹਿ ਰਹੇ ਕਿ ਅਸੀਂ ਪਰਮਿਸ਼ਨ ਵਗੈਰਾ ਲਿੱਤੀ ਹੋਏਗੀ ਜਾਂ ਉਹਨਾਂ ਨੂੰ ਮਾਫ ਕੀਤਾ ਜਾਏਗਾ ਜਾਂ
ਦੇਖੋ, ਇਹ ਸਾਰੀਆਂ ਦੇਖੋ, ਪਰਮਿਸ਼ਨ ਦੇਣ ਵਾਲਾ ਵੀ ਕਸੂਰਵਾਰ ਹੈ ਨਾਲ, ਪਰਮਿਸ਼ਨ ਦੇਣ ਵਾਲਾ ਵੀ ਨਾਲ ਕਸੂਰਵਾਰ ਹੈ, ਕਿਉਂਕਿ ਉਹ ਮਸਜਿਦ 'ਚ ਕਿਸ ਤਰ੍ਹਾਂ ਸ਼ੂਟਿੰਗ ਦੀ ਪਰਮਿਸ਼ਨ ਦੇ ਰਿਹਾ।
ਜੀ।
ਔਰ ਉਸ ਤੋਂ ਬਾਅਦ ਪ੍ਰੋਡਿਊਸਰ ਵੀ ਕਸੂਰਵਾਰ ਹੈ, ਐਕਟਰਸ ਵੀ ਕਸੂਰਵਾਰ ਹੈ। ਇਹ ਕੋਈ ਨਿਆਣੇ ਥੋੜੀ ਹੈ, ਅਨਪੜ੍ਹ ਥੋੜੀ ਹੈ। ਆਪਾਂ ਸਮਝਦੇ ਹਾਂ ਕੋਈ ਸਿੱਧਰਾ ਬੰਦਾ ਹੋਵੇ ਜੀ, ਕੋਈ ਦੀਵਾਨਾ ਹੋਵੇ, ਕੋਈ ਬੇਵਕੂਫ ਹੋਵੇ ਵੀ ਇਹਨੂੰ ਪਤਾ ਨਹੀਂ ਹੋਣਾ। ਇਹ ਤਾਂ ਸਾਰੇ ਇੱਕ ਸਮਾਂ ਸੀਗਾ, ਮੇਰੇ ਪਿਤਾ ਜੀ ਕਹਿੰਦੇ ਸੀ ਮੈਨੂੰ ਕਿ ਯਾਰ ਇੱਕ ਸਮਾਂ ਸੀਗਾ ਕਿ ਫਿਲਮਾਂ ਦੇ ਜਿਹੜੇ ਲੋਕ ਨੇ ਉਹ ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਦੇ ਲਈ ਫਿਲਮ ਬਣਾਇਆ ਕਰਦੇ ਸੀ। ਹੁਣ ਲੱਚਰਪਨ ਹੈ, ਬੇਹਯਾਈ ਹੈ। ਹੁਣ ਉਹ ਤਾਂ ਪੈਸੇ ਕਮਾਉਣ ਦੀ ਹੌਲ ਲੱਗੀ ਹੋਈ ਹੈ ਕਿ ਪ੍ਰੋਡਿਊਸਰ ਨੂੰ ਤੇ ਹੀਰੋਇਨ ਨੂੰ ਪਤਾ ਨਹੀਂ ਲੱਗਦਾ ਪਿਆ ਵੀ ਅਸੀਂ ਮਸਜਿਦ 'ਚ ਪਹੁੰਚ ਗਏ ਹਾਂ, ਅਸੀਂ ਜੁੱਤੀਆਂ ਪਾਈ ਫਿਰਦੇ ਪਏ ਹਾਂ, ਅਸੀਂ ਉੱਥੇ ਪਵਿੱਤਰਤਾ ਭੰਗ ਕਰਦੇ ਪਏ ਹਾਂ। ਇਹਦਾ ਮਤਲਬ ਹੁਣ ਜਿਹੜੀਆਂ ਆਪਾਂ ਇੰਡਸਟਰੀ ਵੱਲ ਦੇਖੀਏ ਤੇ 90% ਲੋਕ, ਕੋਈ ਹੋਣੇ ਇੱਕ ਦੋ ਜਿਨ੍ਹਾਂ ਨੇ ਇਹ ਸਮਝਿਆ ਹੋਣਾ ਕਿ ਸ਼ਾਇਦ ਅਸੀਂ ਇਸ ਫਿਲਮ ਦੇ ਜ਼ਰੀਏ ਸਮਾਜ ਨੂੰ ਸਿੱਧੇ ਰਾਹ ਲਾਣਾ, ਵਰਨਾ ਹੁਣ ਤਾਂ ਇੱਕ ਦੂਜੇ ਦੇ ਕੱਪੜੇ ਉਤਾਰਨ ਦੇ ਵਿੱਚ ਔਰ ਇੱਕ ਦੂਸਰੇ ਦੇ ਇੱਕ ਤੋਂ ਇੱਕ ਤੁਸੀਂ ਗਾਣੇ ਵੀ ਸੁਣੋ ਤੇ ਉਹਨਾਂ ਦੇ ਵਿੱਚ ਵੀ ਕੋਈ ਪੈਗਾਮ ਘੱਟ ਹੁੰਦਾ ਹੈ ਤੇ ਅਸਭਿਅਤਾ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ। ਤੇ ਇਸ ਲਈ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ, ਖਾਸ ਕਰ ਸਰਹਿੰਦ ਸ੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਹੈ, ਉਹ ਬਹੁਤ ਹੀ ਪਵਿੱਤਰ ਧਰਤੀ ਹੈ। ਪੰਜਾਬ 'ਚ ਬੜੀ, ਪੰਜਾਬ 'ਚ ਹੀ ਨਹੀਂ, ਪੂਰੇ ਵਿਸ਼ਵ 'ਚ ਉਸ ਧਰਤੀ ਦਾ ਬੜਾ ਸਤਿਕਾਰ ਹੈ ਔਰ ਉਹਦੇ ਨਾਲ ਬੜੇ ਬੜੇ ਇਤਿਹਾਸ ਜੁੜੇ ਹੋਏ ਨੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵਾਕਿਆ ਉੱਥੇ ਜੁੜਿਆ ਹੋਇਆ ਹੈ। ਮੁਸਲਮਾਨਾਂ ਦੇ ਲਈ ਵੀ ਉਹ ਧਰਤੀ ਬੜੀ ਮੁਕੱਦਸ ਹੈ ਔਰ ਭਾਈ ਸਦਨਾ ਜੀ ਜਿਹੜੇ ਸੀਗੇ, ਉਹਨਾਂ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਵੀ ਹੈ। ਉਹਨਾਂ ਦੇ ਨਾਮ ਤੇ ਹੀ ਇਹ ਮਸਜਿਦ ਜਿਹੜੀ ਹੈ ਸਥਾਪਿਤ ਕੀਤੀ ਗਈ, ਉਹਨਾਂ ਦੀ ਮਸਜਿਦ ਹੈ। ਇਸ ਲਈ ਇਸ ਇਤਿਹਾਸਿਕ ਮਸਜਿਦ ਦੀ ਜਿਹੜੀ ਬੇਅਦਬੀ ਹੋਈ ਹੈ, ਇਹਦੇ ਕਸੂਰਵਾਰਾਂ ਨੂੰ ਸਜ਼ਾ ਜਿਹੜੀ ਹੈ ਫੌਰੀ ਤੌਰ ਤੇ ਦਿੱਤੀ ਜਾਵੇ।